ਤੁਸੀਂ ਆਏ ਹੋ ਮੋਰਚੇ ਦੇ ਉੱਤੇ ਤੇ ਕੀ ਤੁਸੀਂ ਲੈ ਕੇ ਆਏ ਇਨਫੋਰਮੇਸ਼ਨ ਸੀਐਮ ਆਫਿਸ ਤੋਂ, ਕੀ ਇਨਫੋਰਮੇਸ਼ਨ ਹੈ?
ਕੱਲ੍ਹ ਦੀ ਜਿਹੜੀ ਮੀਟਿੰਗ ਹੈਗੀ ਆ 11 ਵਜੇ ਦੀ, ਸੀਐਮ ਰੈਜ਼ੀਡੈਂਸ 'ਚ ਮਿਲ ਗਈ ਆਪਾਂ ਨੂੰ, ਤੇ ਕੱਲ੍ਹ ਸੀਨੀਅਰ ਆਫਸਰਸ ਨਾਲ ਜਾਣਗੇ ਤੇ ਤੁਹਾਡੇ ਨਾਲ ਉੱਥੇ ਜਾ ਕੇ ਮੀਟਿੰਗ ਕਰਾਉਣਗੇ ਸੀਐਮ ਸਾਹਿਬ।
ਨਹੀਂ, ਹੁਣ ਤੱਕ ਕੀ ਪ੍ਰੋਸੀਡਿੰਗ ਹੋ ਚੁੱਕੀ ਹੈ? ਸੀਐਮ ਆਫਿਸ ਦੇ ਵਿੱਚ ਕਾਫੀ ਦੇਰ ਦੀ ਫਾਈਲ ਜਿਹੜੀ ਪਈ ਹੋਈ ਹੈ।
ਉਹ ਫਾਈਲ ਦਾ ਕੱਲ੍ਹ ਆਪਾਂ ਸਟੇਟਸ ਜ਼ਰੂਰ ਅਪਡੇਟ ਆਪਾਂ ਕਰ ਲਵਾਂਗੇ ਕਿ ਕੀ ਸਟੇਟਸ ਹੈਗਾ। ਤੁਸੀਂ ਪਹਿਲਾਂ ਮੀਟਿੰਗ ਹੋਈ ਹੈ ਤੁਹਾਡੀ ਤੇ ਉਸ ਤੋਂ ਬਾਅਦ ਦਾ ਜਿਹੜਾ ਸਟੇਟਸ ਹੈ ਉਹ ਕੱਲ੍ਹ ਆਪਾਂ ਦੇਖ ਲਾਂਗੇ। ਹੁਣ ਤਾਂ ਕੱਲ੍ਹ ਸਿੱਧਾ ਸੀਐਮ ਸਾਹਿਬ ਨਾਲ ਹੀ ਮੀਟਿੰਗ ਹੋ ਜਾਣੀ ਆ।
ਨਹੀਂ, ਕੋਈ ਇਨੀਸ਼ੀਅਲੀ ਮਤਲਬ ਕਿਸੇ ਮੀਟਿੰਗ ਤੋਂ ਪਹਿਲਾਂ ਤਾਂ ਕੋਈ ਕੋਈ ਨਾ ਕੋਈ ਇਨਫੋਰਮੇਸ਼ਨ ਜਾਂ ਕੋਈ ਨਾ ਕੋਈ ਆਸ਼ਵਾਸਨ ਤਾਂ ਦਿੱਤਾ ਜਾਂਦਾ ਨਾ ਕਿ ਹਾਂ, ਮੀਟਿੰਗ ਦੇ ਵਿੱਚ ਆਹ ਮਸਲਾ, ਕਿਉਂਕਿ ਅਸੀਂ ਤਾਂ ਮੰਗਦੇ ਪਏ ਹਾਂ ਕਿ ਤੁਸੀਂ ਸਾਨੂੰ ਕੋਈ ਏਜੰਡੇ ਦਾ ਕਾਪੀ ਦੇ ਦਿਓ ਜਿਹੜੇ ਕਮਿੰਗ ਕੈਬਨਿਟ ਮੀਟਿੰਗ ਦੀ।
ਕੱਲ੍ਹ ਜੀ ਪਹਿਲਾਂ ਮੀਟਿੰਗ ਕਰ ਲਿਓ, ਫਿਰ ਉਸ ਤੋਂ ਬਾਅਦ ਜੋ ਇਨਫੋਰਮੇਸ਼ਨ ਹੋਏਗੀ ਉਹ ਮੈਂ ਤੁਹਾਨੂੰ ਫਿਰ ਪ੍ਰੋਵਾਈਡ ਕਰਵਾ ਦਾਂਗੀ।
ਤਲਵਿੰਦਰ ਜੀ, ਗੁਰਜੀਤ ਸਿੰਘ ਖਾਲਸਾ ਨੂੰ ਅੱਜ ਕਿੰਨਾ ਟਾਈਮ ਹੋ ਗਿਆ ਜਿਹੜਾ ਇਹ ਕਾਨੂੰਨ ਬਣਾਉਣ ਲਈ ਆਪਣਾ ਸੰਘਰਸ਼ ਕਰ ਰਹੇ ਹੈ?
ਇਹਨਾਂ ਨੂੰ ਤਕਰੀਬਨ 260 ਦਿਨ ਹੋ ਗਏ ਤੇ ਸਿਹਤ ਇਹਨਾਂ ਦੀ ਹੁਣ ਨਾਜ਼ੁਕ ਹੋ ਰਹੀ ਆ।
ਅੱਜ ਤਬੀਅਤ ਕਿਸ ਤਰ੍ਹਾਂ ਹੋਈ?
ਅੱਜ ਸਵੇਰੇ ਜਦੋਂ ਮੁੰਡਾ ਚਾਹ ਪਾਣੀ ਦੇਣ ਗਿਆ ਜੀ, ਇਹ ਬੇਹੋਸ਼ ਸੀ ਉਸ ਟਾਈਮ ਤੇ।
ਕਿੰਨੇ ਵਜੇ ਅਬਾਊਟ?
ਹਾਂਜੀ,
ਅਬਾਊਟ ਕਿੰਨੇ ਕੁ ਵਜੇ ਗਿਆ ਸੀ?
ਤਕਰੀਬਨ 8:30 9 ਵਜੇ ਜਾਂਦਾ ਹੁੰਦਾ।
ਅੱਛਾ, ਉਸ ਟਾਈਮ ਬੇਹੋਸ਼ ਸੀ।
ਉਹ ਉਦੋਂ ਪਹਿਲਾਂ ਕਦੋਂ ਦੇ ਬੇਹੋਸ਼ ਸੀਗੇ ਇਹ ਕੋਈ ਪਤਾ ਨਹੀਂ ਲੱਗ ਰਿਹਾ ਹੈ। ਹੁਣ ਵੀ ਅਰਧ ਬੇਹੋਸ਼ੀ ਜਿਸ ਨੇ ਕਿਤੇ ਕਿਤੇ ਬਸ ਮੂੰਹੋਂ ਵਾਹਿਗੁਰੂ ਹੀ ਕਰ ਕਹਿੰਦੇ ਨੇ।
ਕੋਈ ਅੱਜ ਅਧਿਕਾਰੀ ਆਏ ਇਹਨਾਂ ਨੂੰ ਮਿਲਣ ਵਾਸਤੇ ਕੋਈ?
ਹਾਂਜੀ, ਆਏ ਸੀਗੇ, ADC madam ਆਏ ਸੀ, DSP ਸਾਹਿਬ, SP ਸਾਹਿਬ ਆਏ ਸੀ।
ਕਿਆ ਕਹਿ ਕੇ ਗਏ ਫਿਰ ਅੱਜ?
ਉਹ ਕਹਿੰਦੇ ਨੇ ਵੀ ਤੁਹਾਡੀ ਮੀਟਿੰਗ ਕਰਵਾ ਦੇਵਾਂਗੇ, ਕਹਿੰਦੇ CM ਸਾਹਿਬ ਨਾਲ ਤੁਸੀਂ ਗੱਲ ਕਰ ਲਓ, ਆਪਦੀ ਗੱਲ ਰੱਖਿਓ ਉਹਨਾਂ ਅੱਗੇ ਜਾ ਕੇ। ਅਸੀਂ ਕਿਹਾ ਸੀ ਕਿ ਸਾਨੂੰ ਮੀਟਿੰਗ ਦੀ ਵੀ ਨਹੀਂ ਲੋੜ, ਸਾਨੂੰ ਤੁਸੀਂ ਕੈਬਨਿਟ ਦੇ ਵਿੱਚ ਹੁਣ ਇਹਦਾ ਅਗਲਾ ਸਟੈਪ ਇਹੀ ਬਣਦਾ ਲੀਗਲ ਤੌਰ ਤੇ ਕਿ ਜਿਹੜਾ ਇਹ ਬਿੱਲ ਅਸੀਂ ਦਿੱਤਾ ਹੋਇਆ ਉਹਨਾਂ ਨੂੰ ਡਰਾਫਟ ਕਰਕੇ ਸਾਰਾ ਉਹ ਪਾਸ ਕਰਕੇ ਕੈਬਨਿਟ ਦੇ ਵਿੱਚ ਪਾਸ ਕਰਨਾ। ਅਸੀਂ ਕਿਹਾ ਸੀ ਕਿ ਤੁਸੀਂ ਮੀਟਿੰਗ ਦਾ, ਕੈਬਨਿਟ ਦੀ ਮੀਟਿੰਗ ਦਾ ਏਜੰਡਾ ਤੇ ਕੈਬਨਿਟ ਦੀ ਡੇਟ ਸਾਨੂੰ ਦੇ ਦਿਓ, ਅਸੀਂ ਸੰਤੁਸ਼ਟ ਹਾਂ, ਅਸੀਂ ਭਾਈ ਸਾਹਿਬ ਦਾ ਕੋਈ ਟਰੀਟਮੈਂਟ ਕਰਾਉਣ ਬਾਰੇ ਗੱਲ ਕਰਾਂਗੇ। ਕਿਉਂਕਿ ਭਾਈ ਗੁਰਜੀਤ ਸਿੰਘ ਨੇ ਕੱਲ੍ਹ ਤੋਂ ਇਹ ਐਲਾਨ ਕੀਤਾ ਹੋਇਆ ਕਿ ਜੇਕਰ CM ਸਾਹਿਬ ਵੱਲੋਂ ਕੋਈ ਚੰਗਾ ਸਟੈਪ ਨਹੀਂ ਚੱਕਿਆ ਜਾਂਦਾ ਸਾਨੂੰ ਸੰਤੁਸ਼ਟ ਕਰਨ ਵਾਲਾ, ਤਾਂ ਉਹ ਕੋਈ ਮੈਡੀਕਲ ਸਹਾਇਤਾ ਨਹੀਂ ਲੈਣਗੇ।
ਕੱਲ੍ਹ ਤੋਂ ਮਨਾ ਕਰਿਆ ਹੁਣ 26 ਤਾਰੀਖ।
ਹਾਂਜੀ, ਕੱਲ੍ਹ ਤੋਂ ਮਨਾ ਕੀਤਾ ਹੋਇਆ।
ਫਿਰ ਅੱਜ ਅਧਿਕਾਰੀਆਂ ਨੇ ਕੋਈ ਇਹਨਾਂ ਨਾਲ ਰਾਬਤਾ ਕਾਇਮ ਕੀਤਾ, ਕੋਈ ਫੋਨ ਤੇ ਗੱਲ ਕੀਤੀ?
ਨਹੀਂ, ਅੱਜ ਉਹ ਹੈ ਹੀ ਬੇਹੋਸ਼ ਨੇ ਜੀ, ਅੱਜ ਰਾਬਤਾ ਹੋ ਹੀ ਨਹੀਂ ਸਕਦਾ ਸੀ।
ਇਸ ਟਾਈਮ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਅੱਜ ਇਸ ਟਾਈਮ ਵੀ ਕੋਈ ਚੰਗੀ ਕੰਡੀਸ਼ਨ ਨਹੀਂ ਹੈ ਜੀ।
ਠੀਕ।
ਅਸੀਂ ਮੁੰਡਾ ਭੇਜਿਆ ਹੋਇਆ ਉੱਤੇ ਬਲਕਿ ਬੈਠਾ, ਕਿਉਂਕਿ ਇਕੱਲਿਆਂ ਨੂੰ ਬਾਈ ਚਾਂਸ ਕੋਈ ਭਾਣਾ ਵਾਪਰ ਜੇ ਸਾਨੂੰ ਪਤਾ ਵੀ ਨਹੀਂ ਲੱਗਣਾ। ਇਸ ਕਰਕੇ ਹੁਣ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਵਾਸਤੇ ਇੱਕ ਮੁੰਡਾ ਪੱਕਾ ਬੈਠਾ।
ਕੌਣ ਇਸ ਟਾਈਮ ਮਦਦ, ਕੌਣ ਹੈ ਮਦਦ ਦੇਖ ਰਹੇ, ਕੌਣ ਕਰ ਰਿਹਾ ਉੱਪਰ ਇਸ ਟਾਈਮ?
ਹੁਣ ਗੁਰਜੰਟ ਸਿੰਘ ਆ ਜੀ ਉੱਪਰ ਗਿਆ ਹੋਇਆ।
ਬੇਹੋਸ਼ ਦੀ ਜਿਹੜੇ ਹਾਲਾਤ ਹੋਏ ਨੇ, ਕਦੋਂ ਪਤਾ ਲੱਗਿਆ ਤੁਹਾਨੂੰ ਸਵੇਰੇ?
ਇਹ ਅੱਜ ਸਵੇਰੇ ਜਦੋਂ ਮੁੰਡਾ ਚਾਹ ਪਾਣੀ ਲੈ ਕੇ ਜਾਂਦਾ ਜੀ ਉਦੋਂ ਪਤਾ ਲੱਗਿਆ।